ਸੌਂਫ ਤੇ ਗੁਲਾਬ ਦੇ ਫੁੱਲਾਂ ਤੋਂ ਤਿਆਰ ਕੀਤੀ ਹੈ ਜੀ। ਠੰਡੀ ਮਿੱਠੀ Sardai ਪੀਓ ਜੀ, ਠੰਡੀ ਮਿੱਠੀ Sardai ਪੀਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਨਾਲੇ ਆਪ ਪੀਓ ਜੀ, ਨਾਲੇ ਆਪਣੇ ਬੱਚਿਆਂ ਨੂੰ ਪਿਆਓ ਜੀ। ਠੰਡੀ ਮਿੱਠੀ Sardai, ਠੰਡੀ ਮਿੱਠੀ Sardai ਨਸ਼ੇ ਤੋਂ ਰਹਿਤ ਹੈ ਜੀ, ਨਸ਼ੇ ਤੋਂ ਰਹਿਤ ਹੈ ਜੀ। ਪੀਓ ਜੀ ਠੰਡੀ ਮਿੱਠੀ Sardai, ਠੰਡੀ ਮਿੱਠੀ Sardai. ਨਾਲੇ ਆਪ ਪੀਓ ਜੀ, ਨਾਲੇ ਆਪਣੇ ਬੱਚਿਆਂ ਨੂੰ ਪਿਆਓ ਜੀ। ਠੰਡੀ ਮਿੱਠੀ Sardai, ਠੰਡੀ ਮਿੱਠੀ Sardai. ਖਾਲਸਾ ਠੰਡੀ ਮਿੱਠੀ Sardai ਪੀਓ ਜੀ, ਠੰਡੀ ਮਿੱਠੀ Sardai ਪੀਓ ਜੀ, ਠੰਡੀ ਮਿੱਠੀ Sardai ਪੀਓ ਜੀ, ਠੰਡੀ ਮਿੱਠੀ Sardai, ਠੰਡੀ ਮਿੱਠੀ Sardai.
ਆ ਸਾਡਾ ਚੈਨਲ ਆ ਤੇ ਆਹ ਸਾਡਾ ਨੰਬਰ।
ਖਾਲਸਾ ਠੰਡੀ ਮਿੱਠੀ Sardai ਜੋ ਪੁਰਾਣੇ ਸਮਿਆਂ ਤੋਂ ਚੱਲਦੀ ਆਈ ਹੈ ਜੀ। ਖਾਲਸਾ ਠੰਡੀ ਮਿੱਠੀ Sardai ਜੋ ਪੁਰਾਣੇ ਸਮਿਆਂ ਤੋਂ ਚੱਲਦੀ ਆਈ ਹੈ ਜੀ। ਇਸ ਨੂੰ ਬੀਬੀਆਂ ਤੇ ਬੱਚੇ ਵੀ ਪੀ ਸਕਦੇ ਹਨ।